ਜੈ ਗੁਰਦੇਵ, ਧੰਨ ਗੁਰਦੇਵ,
ਧੰਨ ਗੁਰਦੇਵ।
ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ ਜੋ ਸਤਿਗੁਰੂ ਜੀ ਇੰਨਾ ਮਾਣ ਸਤਿਕਾਰ ਬਖਸ਼ਦੇ ਹਨ ਔਰ ਸੰਗਤਾਂ ਸਤਿਕਾਰ ਕਰਦੀਆਂ ਹਨ। ਸੋ ਸਾਡੇ ਕੋਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਸਥਾਨ ਪ੍ਰਾਪਤ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਚਾਲੀ ਦਿਨ ਰੁਕ ਕੇ ਉਸ ਅਸਥਾਨ ਨੂੰ ਪਾਕ ਪਵਿੱਤਰ ਕੀਤਾ, ਸੰਗਤਾਂ ਨੂੰ ਨਿਹਾਲੋ ਨਿਹਾਲ ਕੀਤਾ। ਉਸ ਤਪ ਅਸਥਾਨ ਤੋਂ ਜਿੱਥੇ ਸੱਚਾ ਸੌਦਾ ਕਰਕੇ ਚੂਹੜਕਾਣਾ ਧਰਤੀ ਤੋਂ ਬਾਅਦ ਅਟਾਰੀ ਬਾਰਡਰ ਨੇੜੇ ਪਿੰਡ ਡੰਡੇ ਸਤਿਗੁਰੂ ਰਵਿਦਾਸ ਮਹਾਰਾਜ ਰੁਕੇ, ਉਸ ਗੁਰੂ ਘਰ ਤੋਂ ਸਾਡੇ ਬਾਬਾ ਜੀ ਪਹੁੰਚੇ ਆ, ਸ਼੍ਰੀ ਨਰੇਸ਼ ਕੁਮਾਰ ਸਰਪੰਚ ਸਾਹਿਬ ਪਹੁੰਚੇ ਆ, ਸ਼੍ਰੀ ਚਮਨ ਲਾਲ ਜੀ ਸਾਡੇ ਗ੍ਰਹਿ ਵਿਖੇ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਜੀ ਆਇਆਂ ਕਰਦਾ, welcome ਕਰਦਾ, ਸਵਾਗਤ ਕਰਦਾ ਇਹਨਾਂ ਦਾ, ਜੋ ਦਾਸ ਨੂੰ ਇਸ ਕਾਬਲ ਸਮਝਿਆ, ਕਿਉਂਕਿ ਪਿਛਲੇ ਸਾਲ ਵੀ ਅਸੀਂ ਗਏ ਸੀ, ਉਸ ਤੋਂ ਪਿਛਲੇ ਸਾਲ ਵੀ ਗਏ ਸੀ ਤੇ ਬਹੁਤ ਮਾਣ ਸਤਿਕਾਰ ਬਖਸ਼ਿਆ ਤੇ ਅੱਜ ਸੱਦਾ ਪੱਤਰ ਦੇਣ ਪਹੁੰਚੇ ਆ। ਮੈਂ ਸਾਰੀਆਂ ਸੰਗਤਾਂ ਨੂੰ, ਵਿਸ਼ਵ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਦਿਨ ਵੀਰਵਾਰ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਨੂੰ ਬਹੁਤ ਵੱਡਾ ਮਹਾਨ ਸੰਤ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸੰਤ ਗੁਰਦੀਪ ਗਿਰੀ ਮਹਾਰਾਜ ਜੀ ਪਠਾਨਕੋਟ ਵਾਲੇ, ਸੰਤ ਸ਼ੀਤਲ ਜੀ ਹੁਸ਼ਿਆਰਪੁਰ ਵਾਲੇ ਔਰ ਦਾਸ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ ਹੈ। ਸੋ ਮੈਂ ਬੇਨਤੀ ਕਰਦਾ, ਜਿੰਨੀਆਂ ਵੀ ਅੰਮ੍ਰਿਤਸਰ ਦੇ ਲਾਗੇ ਲਾਗੇ ਪਿੰਡਾਂ ਦੀਆਂ, ਸ਼ਹਿਰ ਦੀਆਂ ਸੰਗਤਾਂ ਹਨ, ਉਹ ਇਸ ਸਮਾਗਮ ਦੇ ਵਿੱਚ ਜ਼ਰੂਰ ਪਹੁੰਚੇ ਔਰ ਜਿੱਥੋਂ ਜਿੱਥੋਂ ਵੀ ਸੰਗਤ ਆ ਸਕਦੀ ਹੈ ਇਸ ਤਪ ਸਥਾਨ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਲੀ ਦਿਨ ਪਰਮਾਤਮਾ ਦਾ ਨਾਮ ਜਪ ਕੇ ਸੰਗਤਾਂ ਨੂੰ ਵੀ ਬਾਣੀ ਦੇ ਨਾਲ ਜੁੜਿਆ। ਆਓ ਉਸ ਗੁਰੂ ਘਰ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੀਏ।
ਨਿਹਾਲ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਧੰਨ ਗੁਰਦੇਵ।
ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ
ਰਵਿਦਾਸ
ਦਾਸ
ਮਹਾਰਾਜ
ਮਹਾਰਾਜ
ਮਹਾਰਾਜ ਕੀ
ਕੀ ਜੈ।
ਕੀ ਜੈ।
ਜੈ।